ਇਹ 5 ਸ਼ਬਦ ਦਿਨ ਵਿੱਚ ਇੱਕ ਵਾਰ ਜਾਪ ਕਰਨਾਐਸੀ ਕਿਰਪਾ ਹੋਵੇਗੀ, ਦੁਸ਼ਮਣ ਰਿਸ਼ਤੇਦਾਰਾ ਹੈਰਾਨ ਰਹਿ ਜਾਣਗੇ ਤਰੱਕੀ ਦੇਖਕੇ। ਪਰ ਇਹ ਜਾਪ ਕਿਸੇ ਨੂੰ ਦੱਸਣਾ ਨਹੀਂ ਹੈ, ਇਸ ਚੀਜ਼ ਨੂੰ ਜ਼ਰੂਰ ਆਪਾਂ ਸਮਝਾਂਗੇ। ਸਾਧ ਸੰਗਤ, The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰਬਾਣੀ ਦੇ ਵਿੱਚ ਆਪਾਂ ਸ਼ਬਦ ਪੜ੍ਹਨੇ ਆ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ, ਤਿਨ ਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਧ ਨੀਕੀ ਖਟਾਨੀ। ਜਿਸ ਪ੍ਰਭੂ ਦਾ ਦਿੱਤਾ ਹੋਇਆ ਇਹ ਸਰੀਰ, ਇਹ ਸਭ ਕੁਝ ਹੈ, ਧਨ ਪਦਾਰਥ ਉਸੇ ਦੇ ਦਿੱਤੇ ਹੋਏ ਨੇ, ਉਹ ਸੁਚੱਜਾ ਹੈ ਤੇ ਸਿਆਣਾ ਹੈ ਉਹ ਪਰਮਾਤਮਾ। ਉਹ ਜੀਵਾਂ ਦਾ ਦੁੱਖ ਸੁੱਖ ਉਸ ਪਰਮਾਤਮਾ ਨੇ ਹੀ ਸੁਣਿਆ। ਜਦੋਂ ਸਾਡੀ ਅਰਦਾਸ ਅਰਜ਼ੋਈ ਉਹ ਸੁਣਦਾ ਹੈ, ਉਦੋਂ ਸਾਡੀ ਹਾਲਤ ਚੰਗੀ ਬਣ ਜਾਂਦੀ ਹੈ। ਤੇ ਪਿਆਰਿਓ, ਇਹ ਗੱਲ ਯਾਦ ਰੱਖਿਓ, ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਧ ਨੀਕੀ ਖਟਾਨੀ। ਸਤਿਗੁਰੂ ਕਹਿੰਦੇ ਨੇ ਕਿ ਭਲਿਓ, ਇਹ ਗੱਲ ਯਾਦ ਰੱਖਿਓ, ਮੈਂ ਬੇਨਤੀ ਕਰਦਾ, ਜਿਹੜਾ ਇਸ ਸ਼ਬਦ ਦਾ ਜਾਪ ਕਰ ਲੈਂਦਾ ਹੈ ਨਾ, ਸਤਿਗੁਰੂ ਉਹਦੇ ਤੇ ਅਨੇਕਾਂ ਵਾਰ ਕਿਰਪਾ ਕਰਦੇ ਨੇ, ਅਨੇਕਾਂ ਵਾਰ। ਦੁਸ਼ਮਣ ਰਿਸ਼ਤੇਦਾਰ ਵੀ ਹੈਰਾਨ ਹੋ ਜਾਂਦੇ ਨੇ, ਐਡੀ ਵੱਡੀ ਕਿਰਪਾ ਹੁੰਦੀ ਹੈ ਉਹਦੇ ਤੇ, ਇੰਨੀ ਵੱਡੀ ਕਿਰਪਾ ਹੁੰਦੀ ਹੈ। ਬਸ ਇਹਦਾ ਜਾਪ ਕਰਨਾ, ਇਹ ਦੋ ਪੰਕਤੀਆਂ ਦਾ ਜਾਪ ਕਰ ਲਓ, ਇਹ ਪੂਰੇ ਸ਼ਬਦ ਨੂੰ ਚਾਹੇ ਪੜ੍ਹ ਲਓ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹਦੇ ਵਿੱਚ ਬਹੁਤ ਕੁਝ ਜਿਹੜਾ ਹੈ ਸਮੋ ਕੇ ਰੱਖਿਆ ਹੈ। ਜੀ ਕੀ ਏਕੈ ਹੀ ਪਹਿਮਾਨੀ, ਅਵਰ ਜਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਪਰਮਾਤਮਾ, ਇੱਕ ਪਰਮਾਤਮਾ ਦੇ ਕੋਲ ਹੀ ਅਰਦਾਸ ਮੰਨੀ ਜਾਂਦੀ ਹੈ ਤੇ ਉਹਦੇ ਆਸਰੇ ਤੋਂ ਬਿਨਾਂ ਹੋਰ ਬਥੇਰੇ ਯਤਨ ਕਰਕੇ ਥੱਕ ਗਏ, ਉਹ ਯਤਨਾਂ ਦਾ ਮੁੱਲ ਇੱਕ ਤਿਲ ਯਤਨਾਂ ਵੀ ਨਹੀਂ ਸਮਝਿਆ ਜਾਂਦਾ। ਪਿਆਰਿਓ, ਇਸ ਗੱਲ ਨੂੰ ਯਾਦ ਰੱਖਿਆ ਜੇ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨ ਤਾਨੀ। ਪਰਮਾਤਮਾ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ ਹੈ। ਨਾਮ ਇੱਕ ਐਸਾ ਹੀਰਾ ਜਿਹੜਾ ਕਿਸੇ ਮੁੱਲ ਤੋਂ ਨਹੀਂ ਮਿਲ ਸਕਦਾ। ਗੁਰੂ ਨੇ ਇਹ ਨਾਮ ਮੰਤਰ, ਇਹ ਹੀਰਾ ਜਿਸ ਮਨੁੱਖ ਨੂੰ ਦੇ ਦਿੱਤਾ, ਉਹਦੇ ਬੇੜੇ ਪਾਰ ਕਰ ਦਿੱਤੇ। ਸਤਿਗੁਰੂ ਨੇ ਉਹਦੇ ਤੇ ਕਿਰਪਾ ਕਰ ਦਿੱਤੀ, ਸਤਿਗੁਰੂ ਨੇ ਉਹਦੇ ਤੇ ਰਹਿਮਤ ਕਰ ਦਿੱਤੀ। ਪਿਆਰਿਓ, ਜਿਹਦੇ ਤੇ ਇਹ ਕਿਰਪਾ ਹੋ ਗਈ, ਜਿਹਦੇ ਤੇ ਇਹ ਰਹਿਮਤ ਹੋ ਗਈ, ਤੇ ਪਿਆਰਿਓ ਇਹ ਗੱਲ ਯਾਦ ਰੱਖਿਓ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦਾ ਹੱਕਦਾਰ ਉਹ ਬਣ ਗਿਆ, ਸਤਿਗੁਰੂ ਦੀ ਰਹਿਮਤ ਦਾ ਹੱਕਦਾਰ ਉਹ ਬਣ ਗਿਆ। ਤੇ ਪਿਆਰਿਓ, ਸਤਿਗੁਰੂ ਨੇ ਬੜੀ ਵੱਡੀ ਕਿਰਪਾ ਕਰ ਦਿੱਤੀ, ਸਤਿਗੁਰੂ ਨੇ ਬੜੀ ਵੱਡੀ ਰਹਿਮਤ ਉਹਦੇ ਤੇ ਕਰ ਦਿੱਤੀ। ਤੇ ਸਾਧ ਸੰਗਤ, ਜਿਹਦੇ ਤੇ ਇਹ ਕਿਰਪਾ ਹੋ ਗਈ, ਜਿਹਦੇ ਤੇ ਇਹ ਰਹਿਮਤ ਹੋ ਗਈ।